ਹਲੋ ਪ੍ਰਧਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਧਾਨ ਜੀ ਮੈਂ ਗੁਰਿੰਦਰ ਸਿੰਘ ਬੋਲਦਾ ਕੋਟਕਪੂਰਾ ਤੋਂ ਹਾਂ ਜੀ ਪ੍ਰਧਾਨ ਜੀ ਬੇਨਤੀ ਇਸ ਤਰ੍ਹਾਂ ਹੈ ਵੀ ਤਖਤਾਂ ਦੇ ਜਥੇਦਾਰ ਸਹਿਬਾਨ ਨੇ 3 ਦਿਨਾਂ ਦਾ ਦਿੱਤਾ ਸੀ ਵੀ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ ਉਹ ਵਧਾ ਦਿੱਤੇ ਸੀ ਦਿਨ ਉਹਨਾਂ ਨੇ ਨਹੀਂ ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਹੁੰਦਾ ਅਜ ਤੱਕ ਕਿਸੇ ਹੁਕਮਨਾਮੇ ਚ ਨਾ ਸੂਦ ਹੋਈ ਨਹੀਂ ਹੁੰਦੇ ਕੱਲਾ ਕੱਲਾ ਜ਼ੇਹੇਦਾਰ ਕਰਦਾ ਰਿਹਾ ਇਹ ਤਾਂ ਪੰਜਾਂ ਵਾਲੀ ਬੇਦੀ ਆਪਾਂ ਹੁਣ ਬਣਾ ਲਈ ਆ ਅੱਛਾ ਜੀ ਜ਼ੇਹੇਦਾਰ ਕਰਦੇ ਹਾਸਨ ਜਨੋਹਾ ਕੱਲਾ ਕਰਦਾ ਰਿਹਾ ਬਹੁਤ ਸਾਰੇ ਹੁਕਮਨਾਮੇ ਕੱਲੇ ਜ਼ੇਹੇਦਾਰ ਸਿੰਘ ਸਾਹਿਬ ਆਪੇ ਕਰਦਾ ਰਿਹਾ ਜੀ ਇਹ ਤਾਂ ਹੁਣ ਆਪਾਂ ਪੰਜਾਂ ਨੇ ਬਣਾ ਲਈਏ ਪਰ ਉਹਨੂੰ ਲਿਖ ਕੇ ਕੱਲ ਤੱਕ ਹਮੋਂ ਦਿੱਤਾ ਇਹਨਾਂ ਨੂੰ 20 ਤੱਕ ਨਹੀਂ ਇਹ ਪ੍ਰਧਾਨ ਜੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਪਤਾ ਨਹੀਂ ਮੇਰੇ ਜਿਹੜੀ ਇਹ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਲਿਖਾਇਆ ਸੀ ਤੱਕ ਕਰਦੇ ਇਹਨਾਂ ਨੂੰ ਪਤਾ ਹੁਣ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਏ ਹੋਰ ਤਾਂ ਕਿਸੇ ਮਾਰਦੀ ਕੁੱਤੀ ਔਰਤ ਸਾਲੀ ਕਾਸਮ ਖਾਲਾ ਕਾ ਇਲਾਕੇ ਉਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੋਂ ਕਹਾਂਗੀ ਮੈਂ ਬਈ ਬੰਦਿਆਂ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਤੇ ਤੂੰ ਮੇਰੇ ਨਾਲ ਲੜਾਈ ਕਰਨ ਦੀ ਯਕੀਨ ਤੋਰਦੀ ਨਹੀਂ ਚਲੋ ਆਪਾਂ ਇਸ ਤੇ ਨਹੀਂ ਮੈਂ ਜੀ ਵਾਲਾ ਧਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਇਲਮ ਨਹੀਂ ਕੋਈ ਬਖੀ ਹੋਣ ਦੇ ਕਿ ਨਹੀਂ ਹੋਇਆ ਚਲੋ ਆਪਾਂ ਇਹ ਕਹਾਂ ਲੂ ਕਹੋਗੀ ਬਈ ਹੋਗਾ ਨਵੇਂ ਵੀ ਧਾਮੀ ਨੇ ਕਰਾ ਦਿੱਤੇ ਫਿਰ ਮੰਨ ਲਓਗੇ ਤੁਸੀਂ ਗੱਲ ਆਪਾਂ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ